ਹਰਮਨ ਜੀ।
ਹਰਮਨ, ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਸ ਸਮਾਨ ਕਿੱਥੋਂ ਵੇਚ, ਕਿੱਦਾਂ ਬਣਾਉਂਦੇ ਸੀ?
ਬਣਾ ਕੇ ਸੇਲ ਕਰਦੇ ਸੀ ਜੀ, ਦਿੱਲੀ ਤੋਂ ਲੈ ਕੇ ਆਉਂਦੇ ਸੀ, ਨੋਇਡਾ ਤੋਂ।
ਹਾਂ ਹਾਂ ਤੇ ਕਿੰਨਾ ਕੁ ਹੁਣ ਤੱਕ ਲਿਆ ਚੁੱਕੇ ਹੋ ਸਮਾਨ ਤੇ ਕਿੱਦਾਂ ਲਿਆਂਦੇ ਸੀ?
ਹਾਂਜੀ। ਥੋੜ੍ਹਾ ਹੀ ਸੇਲ ਕੀਤਾ, 10-12 ਪੇਟੀਆਂ ਸੇਲ ਕੀਤੀਆਂ ਜੀ।
ਨਹੀਂ, ਇਹ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਥੋਂ ਆਇਆ? ਇਹ ਕਿੱਥੋਂ ਪਤਾ ਚੱਲਿਆ ਵੀ ਐਵੇਂ ਸ਼ਰਾਬ ਬਣਦੀ ਹੈ?
ਇਹ ਕਿਸੇ ਤੋਂ ਦੱਸਿਆ ਸੀ ਜੀ ਕਿਸੇ ਨੇ।
ਹੈਂ?
ਕਿਸੇ ਨੇ ਦੱਸਿਆ ਸੀ ਜੀ, ਉਹ ਤੋਂ ਪਤਾ ਲੱਗਿਆ।
ਅੱਛਾ।
ਹਾਂਜੀ।
ਨਹੀਂ, ਕੌਣ ਸੀ ਬੰਦਾ, ਕਿੱਦਾਂ ਉਹਨੂੰ ਪੁੱਛਿਆ?
YouTube ਤੋਂ ਦੇਖਿਆ। ਹਾਂਜੀ।
YouTube ਤੋਂ ਦੇਖ ਕੇ। ਤੇ ਜਿਹੜੇ ਲੇਬਲ ਵਗੈਰਾ ਸੀ ਉਹ ਕਿੱਦਾਂ ਤਿਆਰ ਕਰਦੇ ਸੀ ਤੁਸੀਂ?
ਉਹ
ਕਿੰਨੇ ਤਰ੍ਹਾਂ ਦੇ ਬ੍ਰਾਂਡ ਦੇ ਲੇਬਲ ਤਿਆਰ ਕੀਤੇ ਹੋਏ ਸੀ?
ਇੱਕ ਹੀ ਤਰ੍ਹਾਂ, ਦੋ ਤਰ੍ਹਾਂ ਦਾ ਸੀ ਜੀ।
ਕਿਹੜਾ ਕਿਹੜਾ?
ਮਾਲਟਾ ਅਤੇ ਸੋਫੀਆ ਜੀ।
ਅੱਛਾ।
ਹਾਂਜੀ।
ਇਹ ਪੰਜਾਬ ਸਰਕਾਰ ਦੇ ਲੇਬਲ ਤਿਆਰ ਕਰਦੇ ਸੀ ਜਾਂ ਹਰਿਆਣੇ ਦੇ?
ਹਰਿਆਣੇ ਦੇ, ਹਰਿਆਣੇ ਦੇ।
ਹਰਿਆਣੇ ਦੇ। ਤੇ ਹੁਣ ਤੱਕ ਪੰਜਾਬ ਤੋਂ ਬਾਹਰ ਵੀ ਕਿਤੇ ਦਾਰੂ ਵੇਚੀ ਹੈ?
ਨਹੀਂ ਜੀ, ਨਹੀਂ, ਬਸ ਇਹੀ।
ਹਾਂ। ਕਿੰਨੇ ਦੀ ਬੋਤਲ ਵੇਚਦੇ ਸੀ?
ਕਿੰਨੇ 'ਚ ਤਿਆਰ ਹੁੰਦੀ ਸੀ, ਕਿੰਨੇ ਦੀ ਵੇਚਦੇ ਸੀਗੇ?
70-80 ਰੁਪਏ ਦੀ ਬੋਤਲ ਵੇਚਦੇ ਸੀ।
ਅੱਛਾ, ਕਿੰਨੇ 'ਚ ਤੇ ਤੁਹਾਡਾ ਖਰਚਾ ਕਿੰਨਾ ਆਉਂਦਾ ਸੀ ਇੱਕ ਬੋਤਲ ਤਿਆਰ ਕਰਨ ਤੇ?
50 ਰੁਪਏ ਜੀ।
ਸੰਗਰੂਰ ਦੇ ਵਿੱਚ ਨਕਲੀ ਸ਼ਰਾਬ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਜਿਹੜੀ ਨਕਲੀ ਸ਼ਰਾਬ ਬਣਾਉਣ ਦਾ ਸਰਗਨਾ ਸੀ, ਜਿਹੜਾ ਮੁੱਖ ਮਾਸਟਰਮਾਈਂਡ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ 8 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 12 ਲੋਕਾਂ ਦਾ ਜਿਹੜਾ ਇਲਾਜ ਹਸਪੀਟਲ ਦੇ ਵਿੱਚ ਚੱਲ ਰਿਹਾ ਹੈਗਾ। ਤੇ ਅੱਜ ਪੁਲਿਸ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਕਾਰਵਾਈ ਦੇ ਵਿੱਚ ਇੱਕ ਘਰ ਦੇ ਵਿੱਚ, ਜਿਹੜਾ ਪਾਤੜਾਂ ਏਰੀਆ ਦੇ ਵਿੱਚ ਇੱਕ ਘਰ ਦੇ ਵਿੱਚ ਜਿਹੜਾ ਇਹ ਨਕਲੀ ਸ਼ਰਾਬ ਬਣਾਉਣ ਦਾ ਜਿਹੜਾ ਇਹ ਜਿਹੜਾ ਕਾਲਾ ਧੰਦਾ ਜਿਹੜਾ ਉਹ ਚੱਲ ਰਿਹਾ ਸੀ, ਜਿਸ ਦੇ ਵਿੱਚ ਖਾਲੀ ਬੋਤਲਾਂ, 200 ਲੀਟਰ ਐਥਾਨੋਲ ਮਿਲਿਆ ਗਾ ਤੇ ਜਿਹੜੇ ਢੱਕਣ ਸੀ ਉਹਨਾਂ ਦੇ ਸੀਲ ਲਾਉਣ ਦੇ ਔਰ ਉਹਨਾਂ ਦਾ ਜਿਹੜਾ ਲੇਬਲ ਤਿਆਰ ਕਰਨ ਦੇ ਲਈ ਜਿਹੜਾ ਇੱਕ ਪ੍ਰਿੰਟਰ ਹੈ, ਜਿਹੜਾ ਉਹ ਪੂਰਾ ਸਮਾਨ ਜਿਹੜਾ ਉਹਨਾਂ ਨੂੰ ਸੀਲ ਲਾਉਣ ਦੇ ਲਈ ਪੂਰਾ ਜਿਹੜਾ ਸਮਾਨ ਰੱਖਿਆ ਗਿਆ ਸੀ, ਉਹ ਬਰਾਮਦ ਕੀਤਾ ਗਿਆ। ਹੁਣ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਰਕਾਰ ਇਹ ਕੜੀ ਜੁੜੀ ਕਿਵੇਂ, ਕਿਉਂਕਿ ਚਾਰ ਲੋਕ ਪਹਿਲਾਂ ਇੱਕ ਪਿੰਡ ਦੇ ਵਿੱਚ ਜਿਹੜੇ ਲੋਕ ਨੇ ਉਹ ਸਪਲਾਈ ਕਰਦੇ ਨੇ, ਫਿਰ ਉਸ ਤੋਂ ਅੱਗੇ ਦੂਸਰੇ ਨਾਲ ਕਨੈਕਟ ਹੁੰਦਾ ਗਾ, ਤਾਂ ਫਿਰ ਪਾਤੜਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਇਹ ਤਿਆਰ ਹੋਇਆ, ਕਿਉਂਕਿ ਹਜੇ ਉਹਨਾਂ ਨੇ ਇੱਕ ਪਹਿਲਾ ਹੀ ਜਿਹੜਾ ਕਹਿ ਸਕਦੇ ਹਾਂ ਇੱਕ ਅਲਾਉਟ ਤਿਆਰ ਕੀਤਾ ਸੀ, ਵੱਡੀ ਜਿਹੜੀ ਗਿਣਤੀ ਵਿੱਚ ਪਹਿਲੀ ਵਾਰ ਜਿਹੜੀ ਤਿਆਰ ਕਰਨ ਤੋਂ ਬਾਅਦ ਦੇ ਪਿੰਡਾਂ ਦੇ ਵਿੱਚ ਸਪਲਾਈ ਕੀਤੀ ਸੀ। ਹੁਣ ਵਿਭਾਗ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜੀ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਨੇ ਕਿ ਅਗਰ ਸਾਹੀ ਨਾਮ ਦਾ ਜਿਹੜਾ ਮਾਰਕਾ ਸੀ, ਅਗਰ ਇਸ ਤਰ੍ਹਾਂ ਦੀਆਂ ਬੋਤਲਾਂ ਕਿਸੇ ਦੇ ਘਰ ਪਈਆਂ ਨੇ, ਉਹ ਸ਼ਰਾਬ ਨਾ ਪੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਸ਼ਰਾਬ ਪੀਣ ਦੇ ਨਾਲ ਜਿਹੜੀ ਉਲਟੀਆਂ, ਪੇਟ ਦਰਦ ਦੀ ਸ਼ਿਕਾਇਤ ਹੋਈ, ਜਿਸ ਤੋਂ ਬਾਅਦ ਖੂਨ ਦੀਆਂ ਉਲਟੀਆਂ ਆਈਆਂ, ਜਿਨ੍ਹਾਂ ਦੇ ਲੋਕਾਂ ਦੀ ਜਿਹੜੀ ਉਹ ਮੌਤ ਹੋ ਰਹੀ ਹੈ। ਫਿਲਹਾਲ ਕੋਈ ਤਾਜ਼ਾ ਮਾਮਲਾ ਸਾਹਮਣੇ ਨਹੀਂ ਆਇਆ। ਸਿਵਲ ਪ੍ਰਸ਼ਾਸਨ ਨੇ ਜਿਹੜੀ ਨਜ਼ਰ ਆਸ-ਪਾਸ ਦੇ ਪਿੰਡਾਂ ਦੇ ਉੱਪਰ ਬਣਾਈ ਹੋਈ ਆ। ਅੱਜ ਸੰਗਰੂਰ ਦੇ ਵਿੱਚ ADGP ਵੱਲੋਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਹਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜਿਹੜਾ ਮੁੱਖ ਆਰੋਪੀ ਹੈ ਜਿਹੜਾ, ਉਸਨੇ ਕਿਹਾ ਕਿ ਸਾਨੂੰ ਜਿਹੜੀ ਇਹ ਬੋਤਲ ਸੀ ਉਹ 50 ਤੋਂ 70 ਰੁਪਈਆਂ ਦੇ ਵਿੱਚ ਜਿਹੜੀ ਤਿਆਰ ਹੋ ਜਾਂਦੀ ਸੀ, ਪਰ ਲੇਕਿਨ ਸਸਤੀ ਦਾਰੂ ਨੇ ਬੇਸ਼ਕੀਮਤੀ ਜਾਨਾਂ ਜਿਹੜੀਆਂ ਉਹ ਲਈਆਂ ਨੇ। ਜਿਹੜੇ ਮ੍ਰਿਤਕ ਨੇ ਸਾਰੇ ਹੀ ਆਮ ਘਰਾਂ ਦੇ ਨਾਲ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ, ਜਿਨ੍ਹਾਂ ਦੀਆਂ ਜਿਹੜੀਆਂ ਇਹ ਮੌਤਾਂ ਹੋਈਆਂ ਨੇ। ਕਈ ਘਰਾਂ ਦੇ ਵਿੱਚ ਤਾਂ ਦੋ ਸਗੇ ਭਾਈਆਂ ਦੀਆਂ ਮੌਤਾਂ ਹੋਈਆਂ ਨੇ ਅਤੇ ਬਾਪ ਪੁੱਤ ਹਸਪੀਟਲ ਦੇ ਵਿੱਚ ਨੇ, ਪੁੱਤ ਦੀ ਮੌਤ ਹੋ ਜਾਂਦੀ ਹੈ ਤੇ ਪਿਤਾ ਦਾ ਜਿਹੜਾ ਇਲਾਜ ਚੱਲ ਰਿਹਾ। ਇੱਕ ਵੱਡੀ ਘਟਨਾ ਜਿਹੜੀ ਇਹ ਸੰਗਰੂਰ ਦੇ ਵਿੱਚ ਹੋਈ ਹੈ, ਕਿਉਂਕਿ ਨਕਲੀ ਸ਼ਰਾਬ ਦਾ ਜਿਹੜਾ ਇਹ ਗੋਰਖ ਧੰਦਾ ਜਿਹੜਾ ਇੱਥੇ ਚੱਲ ਰਿਹਾ ਸੀ, ਕਿਉਂਕਿ ਆਮ ਤੌਰ ਤੇ ਯੂਪੀ ਬਿਹਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਸੀ, ਪਰ ਪੰਜਾਬ ਦੇ ਵਿੱਚ ਇਹ ਕਈ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਆਖਰਕਾਰ ਕਿਵੇਂ ਬਿਨਾਂ ਇੰਨੇ ਡਰ ਭੈ ਤੋਂ ਇੱਕ ਘਰ ਦੇ ਵਿੱਚ ਜਿਹੜੀ ਨਕਲੀ ਸ਼ਰਾਬ ਦੀ ਜਿਹੜੀ ਫੈਕਟਰੀ ਜਿਹੜੀ ਉਹ ਲਾ ਲਈ ਗਈ ਸੀ। ਭਾਵੇਂ ਕਿ ਜਦੋਂ ਥੋੜ੍ਹੀਆਂ ਬੋਤਲਾਂ ਬਣੀਆਂ ਉਸ ਤੋਂ ਬਾਅਦ ਹੀ ਜਿਹੜੇ ਉਹ ਫੜੇ ਗਏ ਨੇ, ਪਰ ਫੜਨ ਤੋਂ ਬਾਅਦ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ, 8 ਮੌਤਾਂ ਜਿਹੜੀਆਂ ਹੋਈਆਂ ਨੇ। ਕਈ ਸਵਾਲ ਇਹ ਪ੍ਰਸ਼ਾਸਨ ਦੇ ਉੱਪਰ ਵੀ ਜਿਹੜੇ ਉਹ ਖੜੇ ਹੁੰਦੇ ਨੇ ਕਿ ਉਸ ਟਾਈਮ ਇਹਨਾਂ ਦੇ ਉੱਪਰ ਪਹਿਲਾਂ ਇਹ ਗੌਰ ਕਿਉਂ ਨਹੀਂ ਕੀਤੀ ਗਈ, ਕੀ ਇਹਨਾਂ ਦਾ ਕੋਈ ਵੱਡਾ ਬੈਕਗਰਾਉਂਡ ਸੀ, ਕਿ ਇਹ ਲੋਕ ਪਹਿਲਾਂ ਸ਼ਰਾਬ ਲਿਆ ਕੇ ਵੇਚਦੇ ਸੀ? ਕਿਉਂਕਿ ਇੱਕੋ ਸਮੇਂ ਜਿਹੜਾ ਸ਼ਰਾਬ ਬਣਾਉਣ ਦਾ ਕੰਮ ਆਪਣੇ ਘਰ ਦੇ ਵਿੱਚ ਸ਼ੁਰੂ ਕਰਨਾ ਤੇ ਫਿਰ ਉਸ ਨੂੰ ਮਾਰਕੀਟ ਦੇ ਵਿੱਚ ਉਤਾਰ ਦੇਣਾ, ਇਹ ਕਈ ਵੱਡੇ ਸਵਾਲ ਖੜੇ ਕਰ ਰਹੀ ਹੈ ਪੁਲਿਸ।